ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਿਸ਼ਾਵਰ ਤੋਂ ਸੰਗਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਅਨੰਦਪੁਰ ਸਾਹਿਬ ਆਈਆਂ, ਜਿਨ੍ਹਾਂ ਵਿੱਚ ਇੱਕ 14-15 ਸਾਲਾਂ ਦਾ ਬੱਚਾ ਸੀ, ਜਿਹੜਾ ਕਿ ਆਪਣੀ ਉਮਰ ਨਾਲੋਂ ਵੱਧ ਚੁਸਤ ਨਜ਼ਰ ਆਉਂਦਾ ਸੀ। ਤੇ ਜਦੋਂ ਉਸ ਬੱਚੇ ਨੇ ਗੁਰੂ ਸਾਹਿਬ ਜੀ ਅੱਗੇ ਆਪਣਾ ਸ਼ੀਸ਼ ਝੁਕਾਇਆ, ਤਾਂ ਗੁਰੂ ਜੀ ਨੇ ਉਸ ਨੂੰ ਸਵਾਲ ਕੀਤਾ ਕਿ ਭਾਈ, ਤੇਰਾ ਨਾਮ ਕੀ ਹੈ? ਤਦ ਉਸਨੇ ਉੱਤਰ ਦਿੱਤਾ ਕਿ ਗੁਰੂ ਜੀ, ਮੇਰਾ ਨਾਮ ਜੋਗਾ ਹੈ। ਤਾਂ ਗੁਰੂ ਜੀ ਨੇ ਫਿਰ ਤੋਂ ਪਿਆਰ ਨਾਲ ਪੁੱਛਿਆ ਕਿ ਭਾਈ, ਕਿਸ ਜੋਗਾ? ਤੇ ਨੌਜਵਾਨ ਨੇ ਬੜੀ ਫੁਰਤੀ ਨਾਲ ਉੱਤਰ ਦਿੱਤਾ, ਜੀ ਤੁਹਾਡੇ ਜੋਗਾ। ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਬਚਨ ਬੋਲੇ, ਅੱਛਾ ਭਾਈ ਜੋਗੇ, ਅੱਜ ਤੋਂ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ। ਭਾਈ ਜੋਗੇ ਤੇ ਗੁਰੂ ਜੀ ਦੇ ਬਚਨਾਂ ਦਾ ਅਜਿਹਾ ਅਸਰ ਹੋਇਆ ਕਿ ਉਸ ਦਾ ਵਾਪਸ ਘਰ ਜਾਣ ਦਾ ਜੀਅ ਨਾ ਕੀਤਾ। ਤਾਂ ਉਸਨੇ ਆਪਣੇ ਮਾਤਾ-ਪਿਤਾ ਪਾਸਿਓਂ ਗੁਰੂ ਘਰ ਵਿੱਚ ਰਹਿਣ ਦੀ ਆਗਿਆ ਲੈ ਲਈ। ਭਾਈ ਜੋਗੇ ਦੇ ਮਾਤਾ-ਪਿਤਾ ਭਾਈ ਜੋਗੇ ਨੂੰ ਗੁਰੂ ਜੀ ਪਾਸ ਛੱਡ ਕੇ ਵਾਪਸ ਆਪ ਪਿਸ਼ਾਵਰ ਚਲੇ ਗਏ। ਭਾਈ ਜੋਗੇ ਨੇ ਉਸੇ ਦਿਨ ਤੋਂ ਹੀ ਸੰਗਤ ਦੀ ਤਨ ਮਨ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਉਸਨੇ ਗੁਰੂ ਜੀ ਪਾਸਿਓਂ ਅੰਮ੍ਰਿਤ ਛਕ ਲਿਆ ਤੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਜੋਗੇ ਨੂੰ ਆਪਣਾ ਸੁਪੁੱਤਰ ਮੰਨਦੇ ਸਨ ਤੇ ਉਸ ਨੂੰ ਹਰ ਵੇਲੇ ਆਪਣੇ ਨਾਲ ਹੀ ਰੱਖਦੇ ਹਨ। ਕਾਫੀ ਸਮਾਂ ਇਸੇ ਤਰ੍ਹਾਂ ਹੀ ਬੀਤਦਾ ਗਿਆ। ਇੱਕ ਦਿਨ ਭਾਈ ਜੋਗੇ ਦੇ ਮਾਤਾ-ਪਿਤਾ ਭਾਈ ਗੁਰਮੁਖ ਸਿੰਘ ਜੀ ਗੁਰੂ ਜੀ ਪਾਸ ਆ ਕੇ ਅਰਦਾਸ ਕਰਦੇ ਹਨ ਕਿ ਗੁਰੂ ਜੀ, ਜੇਕਰ ਤੁਹਾਡੀ ਕਿਰਪਾ ਹੋਵੇ, ਅਸੀਂ ਜੋਗੇ ਦਾ ਵਿਆਹ ਕਰਨਾ ਚਾਹੁੰਦੇ ਹਾਂ ਤੇ ਜੋਗੇ ਵਾਸਤੇ ਅਸੀਂ ਇੱਕ ਲੜਕੀ ਵੀ ਵੇਖੀ ਹੋਈ ਹੈ। ਕਿਰਪਾ ਕਰਕੇ ਇਸ ਨੂੰ ਆਗਿਆ ਦਿਓ ਤਾਂ ਕਿ ਇਹ ਪਿਸ਼ਾਵਰ ਸਾਡੇ ਨਾਲ ਜਾ ਕੇ ਆਪਣਾ ਵਿਆਹ ਕਰਵਾ ਲਵੇ। ਦਸਮ ਪਿਤਾ ਪਾਤਸ਼ਾਹ ਨੇ ਭਾਈ ਜੋਗੇ ਨੂੰ ਛੁੱਟੀ ਦੇ ਦਿੱਤੀ ਤੇ ਨਾਲ ਹੀ ਉਸ ਦੀ ਪ੍ਰੀਖਿਆ ਲੈਣ ਲਈ ਗੁਰੂ ਜੀ ਨੇ ਇੱਕ ਹੋਰ ਸਿੱਖ ਨੂੰ ਹੁਕਮਨਾਮਾ ਦੇ ਕੇ ਭੇਜਿਆ ਤੇ ਆਖਿਆ ਕਿ ਜਦੋਂ ਜੋਗਾ ਸਿੰਘ ਤਿੰਨ ਫੇਰੇ ਲੈ ਲਵੇ, ਤਦ ਉਸ ਦੇ ਹੱਥ ਵਿੱਚ ਇਹ ਹੁਕਮਨਾਮਾ ਦੇ ਦੇਣਾ। ਤਦ ਉਸ ਸਿੱਖ ਨੇ ਅਜਿਹਾ ਹੀ ਕੀਤਾ। ਜਿਵੇਂ ਹੀ ਭਾਈ ਜੋਗੇ ਨੇ ਵਿਆਹ ਦੇ ਤਿੰਨ ਫੇਰੇ ਲਏ ਤੇ ਗੁਰੂ ਜੀ ਦੇ ਉਸ ਸਿੱਖ ਨੇ ਭਾਈ ਜੋਗੇ ਨੂੰ ਹੁਕਮਨਾਮਾ ਫੜਾ ਦਿੱਤਾ, ਜਿਸ ਵਿੱਚ ਗੁਰੂ ਜੀ ਨੇ ਉਸ ਨੂੰ ਤੁਰੰਤ ਅਨੰਦਪੁਰ ਸਾਹਿਬ ਆਉਣ ਦਾ ਹੁਕਮ ਦਿੱਤਾ ਸੀ।
ਤੇ ਹੁਕਮਨਾਮੇ ਨੂੰ ਪੜ੍ਹ ਕੇ ਭਾਈ ਜੋਗੇ ਨੇ ਆਪਣੀਆਂ ਲਾਵਾਂ ਦਾ ਇੱਕ ਫੇਰਾ ਵਿੱਚ ਹੀ ਛੱਡ ਦਿੱਤਾ ਤੇ ਤੁਰੰਤ ਸ੍ਰੀ ਅਨੰਦਪੁਰ ਸਾਹਿਬ ਦੀ ਤਰਫ ਰਵਾਨਾ ਹੋ ਗਏ। ਤੇ ਪਿੱਛੇ ਭਾਈ ਜੋਗੇ ਦੇ ਪਰਿਵਾਰ ਨੇ ਉਸ ਦਾ ਬਚਿਆ ਇੱਕ ਫੇਰਾ ਉਸ ਦੀ ਕਮਰਬੰਦ ਨਾਲ ਲੈ ਕੇ ਉਸ ਦਾ ਵਿਆਹ ਪੂਰਾ ਕੀਤਾ। ਇੱਧਰ ਭਾਈ ਜੋਗਾ ਜਦੋਂ ਰਸਤੇ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਮਨ ਵਿੱਚ ਵਿਚਾਰ ਆ ਰਹੇ ਸਨ ਕਿ ਮੇਰੇ ਵਰਗਾ ਕੋਈ ਵਿਰਲਾ ਹੀ ਸਿੱਖ ਹੋਵੇਗਾ ਜਿਹੜਾ ਮੇਰੇ ਵਾਂਗੂ ਗੁਰੂ ਜੀ ਦੀ ਆਗਿਆ ਮੰਨਦਾ ਹੋਵੇ। ਭਾਈ ਜੋਗਾ ਆਪਣੇ ਮਨ ਵਿੱਚ ਹਉਮੈ ਵਾਲੇ ਵਿਚਾਰ ਸੋਚਦਾ ਸੋਚਦਾ ਸ੍ਰੀ ਅਨੰਦਪੁਰ ਸਾਹਿਬ ਵੱਲ ਵਧਦਾ ਜਾ ਰਿਹਾ ਸੀ ਤੇ ਜਦੋਂ ਉਹ ਹੁਸ਼ਿਆਰਪੁਰ ਪਹੁੰਚਿਆ ਤਾਂ ਰਸਤੇ ਵਿੱਚ ਇੱਕ ਵੇਸ਼ਵਾ ਦਾ ਕੋਠਾ ਦਿਖਾਈ ਦਿੱਤਾ, ਜਿੱਥੇ ਨਾਚ ਗਾਣਾ ਹੋ ਰਿਹਾ ਸੀ ਤੇ ਭਾਈ ਜੋਗੇ ਦੀ ਮੱਤ ਤੇ ਹਉਮੈ ਦਾ ਪਰਦਾ ਪੈ ਚੁੱਕਿਆ ਸੀ ਤੇ ਉਹ ਵੇਸ਼ਵਾ ਦੇ ਕੋਠੇ ਅੰਦਰ ਚਲਾ ਗਿਆ। ਵੇਸ਼ਵਾ ਨੇ ਭੜਕਾਊ ਹਰ ਕਿਸਮ ਦਾ ਸ਼ਿੰਗਾਰ ਕੀਤਾ ਹੋਇਆ ਸੀ ਤੇ ਉਸ ਦਾ ਸੁੰਦਰ ਰੂਪ ਵੇਖ ਕੇ ਭਾਈ ਜੋਗਾ ਡੋਲ ਗਿਆ ਤੇ ਸਿੱਖ ਧਰਮ ਦੇ ਵਿਰੁੱਧ ਜਾ ਕੇ ਮਾੜਾ ਕਰਮ ਕਰਨ ਲਈ ਤਿਆਰ ਹੋ ਗਿਆ। ਜਾਨੀ ਜਾਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖ ਰਹੇ ਨੇ ਤੇ ਉਹ ਆਪਣੇ ਗਲਤ ਰਸਤੇ ਤੇ ਪੈ ਚੁੱਕੇ ਸਿੱਖ ਨੂੰ ਨਰਕ ਕੁੰਡ ਤੋਂ ਬਚਾਉਣ ਲਈ ਵੇਸ਼ਵਾ ਦੇ ਮਕਾਨ ਦੇ ਬਾਹਰ ਪਹੁੰਚ ਗਏ ਤੇ ਚੌਕੀਦਾਰ ਦਾ ਰੂਪ ਧਾਰ ਕੇ ਸਾਰੀ ਰਾਤ ਉਸ ਵੇਸ਼ਵਾ ਦੇ ਮਕਾਨ ਬਾਹਰ ਪਹਿਰਾ ਦਿੰਦੇ ਰਹੇ ਤੇ ਨਾਲ ਹੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੇ। ਭਾਈ ਜੋਗਾ ਸਿੰਘ ਜਦੋਂ ਵੀ ਵੇਸ਼ਵਾ ਦੇ ਨਾਲ ਮਾੜਾ ਕਰਮ ਕਰਨ ਲਈ ਅੱਗੇ ਵੱਧਦਾ ਤਾਂ ਉਸ ਦੇ ਕੰਨਾਂ ਵਿੱਚ ਚੌਕੀਦਾਰ ਦੇ ਮੂੰਹੋਂ ਆ ਰਹੀ ਵਾਹਿਗੁਰੂ ਦੇ ਜਾਪ ਦੀ ਆਵਾਜ਼ ਪੈ ਜਾਂਦੀ। ਭਾਈ ਜੋਗੇ ਨੇ ਭੈੜਾ ਕਰਮ ਕਰਨ ਲਈ ਕਈ ਵਾਰ ਕੋਸ਼ਿਸ਼ ਕੀਤੀ, ਪਰ ਕੰਨਾਂ ਵਿੱਚ ਪੈ ਰਹੇ ਵਾਹਿਗੁਰੂ ਦੀ ਆਵਾਜ਼ ਕਰਕੇ ਉਸ ਦੀ ਹਿੰਮਤ ਨਾ ਪਈ ਤੇ ਆਖੀਰਕਾਰ ਭਾਈ ਜੋਗੇ ਨੂੰ ਗਿਆਨ ਹੋ ਗਿਆ ਤੇ ਉਸਨੇ ਆਪਣੇ ਆਪ ਨੂੰ ਫਿੱਟ ਲਾਹਨਤ ਪਾਈ ਤੇ ਆਪਣੀ ਆਤਮਾ ਨੂੰ ਧਿੱਕਾਰਦਾ ਹੋਇਆ ਘੋੜੇ ਤੇ ਸਵਾਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਿਆ। ਭਾਈ ਜੋਗਾ ਆਪਣੇ ਕੀਤੇ ਤੇ ਬਹੁਤ ਜ਼ਿਆਦਾ ਸ਼ਰਮਿੰਦਾ ਸੀ ਤੇ ਉਸ ਨੂੰ ਗੁਰੂ ਜੀ ਦੇ ਪਾਸ ਜਾਣ ਤੇ ਵੀ ਸ਼ਰਮ ਆ ਰਹੀ ਸੀ, ਪਰ ਟੁੱਟੇ ਭੱਜੇ ਦਿਲ ਨਾਲ ਉਹ ਗੁਰੂ ਜੀ ਦੇ ਦੀਵਾਨ ਵਿੱਚ ਹਾਜ਼ਰ ਹੋ ਗਿਆ। ਗੁਰੂ ਜੀ ਨੇ ਦੀਵਾਨ ਦੀ ਸਮਾਪਤੀ ਪਿੱਛੋਂ ਉਸ ਨੂੰ ਆਪਣੇ ਪਾਸ ਬੁਲਾਇਆ ਤੇ ਸ਼ਾਬਾਸ਼ ਦਿੱਤੀ ਕਿ ਤੂੰ ਸਾਡੇ ਇੱਕ ਬੁਲਾਵੇ ਨਾਲ ਸਾਡੇ ਪਾਸ ਆ ਗਿਆ ਹੈ। ਗੁਰੂ ਜੀ ਦੇ ਦਰਸ਼ਨ ਕਰਕੇ ਭਾਈ ਜੋਗਾ ਸਿੰਘ ਗੁਰੂ ਜੀ ਨੂੰ ਪੁੱਛਦਾ ਹੈ ਕਿ ਸਤਿਗੁਰੂ ਜੀ, ਮੈਨੂੰ ਲੱਗਦਾ ਹੈ ਕਿ ਤੁਸੀਂ ਰਾਤ ਭਰ ਠੀਕ ਤਰ੍ਹਾਂ ਆਰਾਮ ਨਹੀਂ ਕਰ ਪਾਏ, ਤੁਹਾਡੀਆਂ ਅੱਖਾਂ ਵੀ ਲਾਲ ਨੇ। ਤਦ ਗੁਰੂ ਜੀ ਨੇ ਕਿਹਾ ਕਿ ਜੋਗਾ ਸਿੰਘ, ਜਗਾਵੇਂ ਵੀ ਆਪ ਤੇ ਪੁੱਛੇਂ ਵੀ ਆਪ।
ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਜੋਗਾ ਬੋਲਿਆ ਕਿ ਗੁਰੂ ਜੀ, ਮੈਂ ਕੁਛ ਸਮਝਿਆ ਨਹੀਂ। ਤਦ ਗੁਰੂ ਸਾਹਿਬ ਜੀ ਨੇ ਕਿਹਾ ਕਿ ਜੋਗਿਆ, ਪੰਜਵੇਂ ਜਾਮੇ ਵਿੱਚ ਤੱਤੀ ਤਵੇ ਤੇ ਬੈਠੇ, ਕੋਈ ਗੱਲ ਨਹੀਂ, ਨੌਵੇਂ ਜਾਮੇ ਵਿੱਚ ਸ਼ੀਸ਼ ਦਿੱਤਾ, ਕੋਈ ਗੱਲ ਨਹੀਂ, ਪਰ ਇਹ ਨਹੀਂ ਸੀ ਪਤਾ ਸਿੱਖੀ ਖਾਤਰ ਦਸਵੇਂ ਜਾਮੇ ਵਿੱਚ ਵੇਸਵਾ ਦੇ ਦਰਵਾਜ਼ੇ ਤੇ ਪਹਿਰਾ ਦੇਣਾ ਪਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਜੋਗਾ ਸਿੰਘ ਦੇ ਕਪਾਟ ਖੁੱਲ੍ਹ ਗਏ ਤੇ ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਆਖਣ ਲੱਗਾ ਕਿ ਗੁਰੂ ਜੀ, ਆਪ ਬਖਸ਼ਣਹਾਰ ਹੋ, ਆਪਣੇ ਬੱਚੇ ਦੀਆਂ ਭੁੱਲਾਂ ਨੂੰ ਬਖਸ਼ ਦਿਓ। ਮੈਂ ਭੁੱਲ ਗਿਆ ਸੀ, ਮੇਰੀ ਮੱਤ ਤੇ ਹਉਮੈ ਦਾ ਪਰਦਾ ਪੈ ਗਿਆ ਸੀ, ਜੋ ਮੈਂ ਵੇਸਵਾ ਵੱਲ ਚਲਾ ਗਿਆ। ਸ਼ੁਕਰ ਹੈ ਆਪ ਜੀ ਨੇ ਕਿਰਪਾ ਕਰਕੇ ਮੇਰੀ ਲਾਜ ਰੱਖੀ, ਮੈਨੂੰ ਬਖਸ਼ ਦੇਣਾ। ਤਾਂ ਗੁਰੂ ਜੀ ਨੇ ਭਾਈ ਜੋਗੇ ਨੂੰ ਮਾਫ਼ ਕਰ ਦਿੱਤਾ ਤੇ ਅਸ਼ੀਸ਼ਾਂ ਦਿੰਦੇ ਹੋਏ ਗਲ ਨੂੰ ਲਾ ਲਿਆ। ਸਤਿਨਾਮ ਸ੍ਰੀ ਵਾਹਿਗੁਰੂ।